ਸੰਤਾਂ ਦਾ ਜੇ ਇੰਨਾ ਦਬਦਬਾ ਹੁੰਦਾ ਤਾਂ ਫਿਰ ਅੱਤਵਾਦ ਕਿੱਥੋਂ ਆਉਂਦਾ ਜੀ?
ਭਿੰਡਰਾਂਵਾਲੇ ਚੱਲਦੀ ਸੀ ਪੂਰੀ ਭਾਈ। ਖਾਲੜਾ ਸਾਹਿਬ ਵਾਲੀ ਕਹਿ ਰਹੇ, ਮੈਂ ਤਾਂ ਕਹਿੰਦਾ ਉਹ ਵੀ ਲੱਗਣੀ ਚਾਹੀਦੀ ਹੈ। ਇਤਰਾਜ਼ ਕਿਉਂ ਲੱਗ ਜਾਵੇ, ਕੀ ਫਰਕ ਪੈਂਦਾ?
ਫਰਕ ਨਹੀਂ ਪੈਂਦਾ।
ਕੁਝ ਨਹੀਂ ਪੈਂਦਾ। ਜਿੰਨੇ ਕੁ ਪੈਸੇ ਫਿਲਮ ਐਮਰਜੈਂਸੀ ਦਾ ਵਿਰੋਧ ਕਰਨ ਲਈ ਸਿੱਖ ਸੰਗਠਨਾਂ ਨੂੰ ਮਿਲੇ ਆ, ਓਨੇ ਹੀ ਪੈਸੇ ਫਿਲਮ ਸ਼ਾਹਕੋਟ ਦੇ ਵਿਰੋਧ ਲਈ ਮੇਰੇ ਘਰ ਪਹੁੰਚਾ ਦਿੱਤੇ ਗਏ ਨੇ। ਬਸ ਜਿੰਨੇ ਉਹਨਾਂ ਦੇ ਘਰੇ ਪਹੁੰਚਾਏ ਨੇ।
ਕਿੰਨੇ ਕੁ ਪੰਜਾਬ ਦੇ? ਉਹ ਤਾਂ ਤਾਂ ਵਿਰੋਧ ਕਰ ਰਿਹਾ ਕਿ ਪੰਜਾਬ 'ਚ ਮਾਹੌਲ ਖਰਾਬ ਹੋਏਗਾ, ਤੁਸੀਂ ਤਾਂ ਪਾਕਿਸਤਾਨ ਨੂੰ ਲੈ ਕੇ ਇੱਥੇ ਵਿਰੋਧ।
ਮੈਂ ਜਿਹੜੀ ਗੱਲ ਮੈਂ ਜਿਹੜੀ ਗੱਲ ਕਰ ਰਿਹਾ, ਮੈਂ ਕਿਉਂ ਆਪਣੇ ਪੰਜਾਬ ਦਾ ਮਾਹੌਲ ਖਰਾਬ ਕਰਾਂ?
ਆਰਮੀ ਵਾਲੇ ਬੂਟ ਲੈ ਕੇ ਅੰਦਰ ਆਏ ਸੀ ਜੀ,
ਉਹ ਮੇਰੀ ਗੱਲ ਇਸ ਗੱਲ ਨੂੰ ਕਰਦੇ ਹੋ ਨਾ, ਚਲੋ ਹਮਲਾ ਕਿਹਨੇ ਕਰਵਾਇਆ, ਚਲੋ ਆਪਰੇਸ਼ਨ ਬਲੂ ਸਟਾਰ ਕਿਹਦੀ ਦੇਣ ਹੈ, ਦੱਸੋ ਤੁਸੀਂ।
ਕਿਹਨਾਂ ਨੇ ਕਰਵਾਇਆ ਜੀ? ਜੇ ਤੁਸੀਂ ਸਵਾਲ ਚੱਕਿਆ, ਤੁਸੀਂ ਦੱਸੋ।
ਜਿਹੜੇ ਲੋਕ ਭਿੰਡਰਾਂਵਾਲੇ ਦੇ ਸਾਥੀ ਸੀਗੇ,
ਤੁਸੀਂ ਅੱਤਵਾਦ ਮੰਨਦੇ ਹੋ ਸੰਤ ਭਿੰਡਰਾਂਵਾਲਿਆਂ ਨੂੰ?
ਤੁਸੀਂ ਸੰਤ ਮੰਨਦੇ ਹੋ?
ਜੀ ਮੈਂ ਸੰਤ ਮੰਨਦਾ ਜੀ, ਸਾਡੇ ਸਿੱਖ ਕੌਮ ਦੇ ਸੰਤ ਹੈ ਜੀ।
ਮੰਨਦੇ ਹੋ? ਮੰਨਦੇ ਹੋ? ਜਦੋਂ ਫੌਜੀਆਂ ਨੇ ਸ਼ਹੀਦ ਕਰ ਦਿੱਤਾ ਜਾਂਦਾ ਤੇ ਸੰਤ ਦੇ ਬਾਕੀ ਚੇਲਿਆਂ ਦੁਆਰਾ ਫੌਜੀਆਂ ਉੱਤੇ ਐਫ ਆਈ ਆਰ ਕਿਉਂ ਨਹੀਂ ਦਰਜ ਕਰਾਈ ਗਈ? ਕਿਆ ਕੋਈ ਕੰਪਲੇਂਟ ਦਿੱਤੀ ਗਈ? ਇਹਦਾ ਮਤਲਬ ਕੀ ਸੀਗਾ? ਜਿਹੜੇ ਨਾਲ ਦੇ ਲੋਕ ਸੀ ਸਾਰੇ ਚਾਹੁੰਦੇ ਸੀਗੇ ਵੀ ਦਰਬਾਰ ਸਾਹਿਬ ਜਿਹੜੇ ਪਵਿੱਤਰ ਸਥਾਨ ਹੈ, ਗੁਰੂ ਦਾ ਘਰ ਹੈ, ਖਾਲੀ ਕਰਵਾਇਆ ਜਾਵੇ।
ਦੇਸ਼ਾਂ ਤੱਕ ਲੱਗ ਰਹੀ ਹੈ ਜਾਂ ਪਰ ਪੰਜਾਬ ਤੋਂ ਬਾਹਰ ਲੱਗ ਰਹੀ ਹੈ, ਉਸ ਦਾ ਵਿਰੋਧ ਕਿਵੇਂ ਹੋਏਗਾ? ਜਾਂ ਉੱਥੇ ਲੋਕ ਦੇਖ ਸਕਦੇ ਆ, ਸਿਰਫ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ
ਆਪਾਂ ਕਿੱਥੇ ਰਹਿੰਦੇ ਹਾਂ?
ਜੀ। ਅਸੀਂ ਹਿੰਦੁਸਤਾਨ 'ਚ
ਤੁਸੀਂ ਵਿਦੇਸ਼ਾਂ ਦੀ ਗੱਲ ਕੀਤੀ ਨਾ, ਮੈਂ ਕਿਹਾ ਸ਼ਾਇਦ ਕਿਤੇ ਵਿਦੇਸ਼ ਤੋਂ ਆਏ ਹੋ ਸ਼ਾਇਦ ਤੁਸੀਂ।
ਨਹੀਂ ਨਹੀਂ ਤੁਸੀਂ ਵੀ ਫਿਰ ਪਾਕਿਸਤਾਨ ਦੀ ਗੱਲ ਕੀਤੀ, ਅਸੀਂ ਵੀ ਕਹਿੰਦੇ ਤੁਸੀਂ ਪਾਕਿਸਤਾਨ ਜਿਹੜਾ ਰਹਿੰਦੇ ਹੋ ਜੀ।
ਇਹ ਕਿਉਂ ਨਹੀਂ ਦਿਖਾਉਂਦੇ ਵੀ ਹਿੰਦੂਆਂ ਦੀ ਕੁੜੀਆਂ ਸਿੱਖਾਂ ਦੀ ਕੁੜੀਆਂ ਨੂੰ ਚੱਕ ਕੇ ਜ਼ਬਰਦਸਤੀ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣਾ ਕੇ ਜ਼ਬਰਦਸਤੀ ਵਿਆਹ ਕਰਾਏ ਜਾਂਦੇ ਨੇ? ਪਾਕਿਸਤਾਨ ਦੇ ਵਿੱਚ ਹਿੰਦੂਆਂ ਦੀ ਆਬਾਦੀ ਤੇ ਸਿੱਖਾਂ ਦੀ ਆਬਾਦੀ ਘਟੀ ਕਿਉਂ? ਸਵਾਲ ਇਹ ਨਾ ਵੀ ਸਾਢੇ ਤੇਰਾਂ ਪ੍ਰਤੀਸ਼ਤ ਲੋਕ ਕਿੱਥੇ ਗਏ, ਜਿੰਦੇ ਵੀ ਹੈ ਜਾਂ ਮਾਰ ਦਿੱਤੇ ਗਏ?
ਸ਼ਿਵ ਸੈਨਿਕ ਉਦੋਂ ਕਿਉਂ ਨਹੀਂ ਆਵਾਜ਼ ਚੱਕਦੇ ਜਦੋਂ ਬਾਰਡਰਾਂ ਰਾਹੀਂ ਜਾਂ ਕਹਿ ਲਈਏ ਰਾਵੀ ਦਰਿਆ ਰਾਹੀਂ ਵੱਡਾ ਵੱਡਾ ਨਸ਼ਾ ਲੈ ਕੇ ਆਉਂਦੇ, ਏਡੇ ਏਡੇ ਕਿਲੋਆਂ ਦੇ ਵਿੱਚ ਨਸ਼ਾ ਆਉਂਦਾ?
ਖਾਲੜਾ ਨੂੰ ਫਿਲਮ ਇਹ ਵੀ ਦਿਖਾਉਣਾ ਚਾਹੀਦਾ ਸੀ ਨਾ ਵੀ ਪੰਜਾਬ ਜਿਹੜਾ ਅੱਤਵਾਦ ਆਇਆ ਕਿਹਦੀ ਸ਼ਹਿ ਤੇ ਆਇਆ, ਇਹ ਕਿਉਂ ਨਹੀਂ ਦਿਖਾਇਆ ਜਾਵੇ?
ਕਿਸ ਦੀ ਸ਼ਹਿ ਤੇ ਆਇਆ ਜੀ?
ਦੱਸੋ ਤੁਸੀਂ ਕਿਹਦੀ ਆਇਆ?
ਤੁਸੀਂ ਦੱਸੋ ਜੀ। ਤੁਸੀਂ
ਮੈਂ ਤਾਂ ਸਾਫ਼ ਕਹਿ ਰਿਹਾ, ਜਰਨੈਲ ਸਿੰਘ ਭਿੰਡਰਾਂਵਾਲਾ ਪਾਕਿਸਤਾਨ ਦੀ ਸ਼ਹਿ ਤੇ ਆਇਆ।
ਇਹ ਤੇ ਕਿਸੇ ਕੋਰਟ ਨੇ ਨਹੀਂ ਆਖਿਆ, ਕਿਸੇ ਅਦਾਲਤ ਨੇ ਨਹੀਂ ਆਖਿਆ।
ਲੋਂਗੋਵਾਲ ਹੋ ਰਹੇ ਸਾਰੇ ਜਿਹੜੇ ਸੀਗੇ ਨਾਲ ਬੈਠੇ ਸੀ, ਟੋਹੜਾ ਸਾਹਿਬ ਬੈਠੇ ਸੀਗੇ, ਉਹਨਾਂ ਨੇ ਲੈਟਰਾਂ ਲਿਖੀਆਂ, ਉਹਨਾਂ ਨੇ ਦੇਸ਼ ਦੇ ਪ੍ਰਧਾਨ ਲੈਟਰਾਂ ਲਿਖੀਆਂ ਵੀ ਜਰਨੈਲ ਸਿੰਘ ਭਿੰਡਰਾਂਵਾਲਾ ਪੰਜਾਬ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਹਥਿਆਰ ਇਕੱਠੇ ਕਰ ਰਿਹਾ, ਬੰਬ ਇਕੱਠੇ ਕਰ ਰਿਹਾ, ਏ ਕੇ ਫੋਰਟੀ ਸੈਵਨ ਇਕੱਠੇ ਬੰਕਰ ਬਣਾਏ ਜਾ ਰਹੇ ਨੇ, ਵੀ ਤੁਸੀਂ ਇਹਨਾਂ ਤੋਂ ਜਗ੍ਹਾ ਖਾਲੀ ਕਰਾਈ ਜਾਵੇ।
ਗੁਰੂ ਰੰਧਾਵਾ ਦੀ ਸ਼ਾਹਕੋਟ ਫਿਲਮ ਕਾਫੀ ਚਰਚਿਆਂ ਦੇ ਵਿੱਚ ਬਣੀ ਹੋਈ ਹੈ, ਪਰ ਉਹ ਕੁਝ ਚਰਚਿਆਂ ਕਾਰਨ ਵਿਵਾਦ ਵੀ ਬਣਦੇ ਜਾ ਰਹੇ ਆ। ਸਾਡੇ ਨਾਲ Shiv Sena ਤੋਂ ਰਾਜੀਵ ਟੰਡਨ ਜੀ ਮੌਜੂਦ ਹੈ। ਰਾਜੀਵ ਜੀ, ਕਿਉਂ ਵਿਰੋਧ ਕਰ ਰਹੇ ਹੋ, ਕਾਰਨ ਕੀ ਬਣਿਆ ਹੈ? ਕਾਫੀ ਫਿਲਮਾਂ ਪਹਿਲੇ ਵੀ ਪਾਕਿਸਤਾਨ ਹਿੰਦੁਸਤਾਨ ਤੇ ਬਣੀਆਂ, ਉਹਦਾ ਤਾਂ ਅਸੀਂ ਵਿਰੋਧ ਨਹੀਂ ਕੀਤਾ ਜੀ।
ਪ੍ਰੇਮ ਦਿਖਾਇਆ ਉੱਥੇ ਫਿਲਮ 'ਚ ਨਾ, ਪ੍ਰੇਮ ਦਿਖਾ ਰਹੇ ਨੇ ਵੀ ਫਿਲਮ ਦੇ ਐਕਟਰ ਨੂੰ ਪਾਕਿਸਤਾਨ ਦੇ ਨਾਲ ਬਹੁਤ ਪ੍ਰੇਮ ਦਿਖਾਇਆ, ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਦਿਖਾਇਆ। ਮੇਰੇ ਮਨ ਦੇ ਭਾਵ ਨੇ ਵੀ ਗੁਰੂ ਰੰਧਾਵਾ ਨੂੰ ਅਗਰ ਪਾਕਿਸਤਾਨ ਬਾਹਲਾ ਹੀ ਪ੍ਰੇਮ ਹੈ, ਉਹਨੂੰ ਪਾਕਿਸਤਾਨ ਜਾ ਕੇ ਬੱਸ ਲੈ ਜਾਣਾ ਚਾਹੀਦਾ, ਆਪਣਾ ਕਾਰੋਬਾਰ, ਕੋਠੀ, ਮਕਾਨ, ਆਪਣਾ ਪਰਿਵਾਰ ਪਾਕਿਸਤਾਨ ਲਿਜਾ ਕੇ ਉੱਥੇ ਜਾ ਕੇ ਰਹਿਣ ਲੱਗ ਜਾਣਾ ਪੈਂਦਾ ਚਾਹੀਦਾ।
ਜੀ।
ਕਹਿੰਦੇ ਨੇ ਫਿਲਮ ਅਸੀਂ ਅਸੀਂ ਸ਼ਾਹਕੋਟ ਫਿਲਮ ਬਣਾਈ ਹੈ, ਕਹਿੰਦੇ ਸੱਚੀ ਕਹਾਣੀ ਹੈ ਵੀ ਜਿਹੜੀ ਪ੍ਰੇਮ ਗਾਥਾ ਦਿਖਾਈ ਹੈ ਨਾ, ਕੁੜੀ ਮੁੰਡੇ ਦਾ ਪ੍ਰੇਮ ਦਿਖਾਇਆ ਵੀ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਗਿਆ, ਇਹ ਸੱਚੀ ਪ੍ਰੇਮ ਕਹਾਣੀ ਹੈ। ਪਰ ਮੈਂ ਕਿਹਾ ਸੱਚਾ ਸੱਚ ਤਾਂ ਕੁਝ ਹੋਰ ਵੀ ਹੈ ਪਾਕਿਸਤਾਨ 'ਚ, ਉਹ ਕਿਉਂ ਨਹੀਂ ਦਿਖਾਇਆ ਗਿਆ? ਉਹ ਕਿਉਂ ਨਹੀਂ ਦਿਖਾਉਂਦੇ? ਉਹ ਕਿਉਂ ਨਹੀਂ ਦਿਖਾਉਂਦੇ? ਉੱਨੀ ਸੌ ਸੰਤਾਲੀ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਪੰਦਰਾਂ ਪ੍ਰਤੀਸ਼ਤ ਆਬਾਦੀ ਸੀਗੀ ਹਿੰਦੂਆਂ ਦੀ, ਸਿੱਖਾਂ ਦੀ, ਅੱਜ ਦੋ ਪ੍ਰਤੀਸ਼ਤ ਰਹਿ ਗਈ। ਉਹ ਤੇਰਾਂ ਪ੍ਰਤੀਸ਼ਤ ਆਬਾਦੀ ਸਾਡੀ ਕਿੱਥੇ ਗਈ? ਜਿੰਦਾ ਵੀ ਹੈ ਜਾਂ ਮਾਰ ਦਿੱਤੀ ਗਈ ਹੈ? ਉਹ ਕਿਉਂ ਨਹੀਂ ਦਿਖਾਇਆ ਜਾਂਦਾ? ਕਿਉਂ ਉਹ ਫਿਲਮ ਪਾਕਿਸਤਾਨ 'ਚ ਨਹੀਂ ਚੱਲਣੀ, ਬੈਨ ਕਰ ਦਿੱਤੀ ਜਾਣੀ ਹੈ, ਇਸ ਕਰਕੇ ਨਹੀਂ ਦਿਖਾਇਆ ਜਾਂਦਾ। ਕਿਉਂ ਜੀ, ਠੀਕ ਕਹਿ ਰਿਹਾ ਜੀ? ਦੂਜੇ ਪਾਸੇ ਇਹ ਕਿਉਂ ਨਹੀਂ ਦਿਖਾਉਂਦੇ ਵੀ ਹਿੰਦੂਆਂ ਦੀ ਕੁੜੀਆਂ ਸਿੱਖਾਂ ਦੀ ਕੁੜੀਆਂ ਨੂੰ ਚੱਕ ਕੇ ਜ਼ਬਰਦਸਤੀ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣਾ ਕੇ ਜ਼ਬਰਦਸਤੀ ਵਿਆਹ ਕਰਾਏ ਜਾਂਦੇ ਨੇ? ਉਹ ਸੱਚੀ ਧਾਰੀ ਫਿਲਮ ਕਿਉਂ ਨਹੀਂ ਦਿਖਾਉਂਦੇ? ਉਹਨਾਂ ਕੁੜੀਆਂ ਦੇ ਹਾਲ ਕਿਉਂ ਨਹੀਂ ਦਿਖਾਉਂਦੇ, ਇਸ ਵਕਤ ਉਹ ਕਿਸ ਹਾਲਾਤ 'ਚ ਜੀਵਨ ਜੀ ਰਹੇ ਨੇ, ਉਹਦੇ ਉੱਤੇ ਕਿਉਂ ਨਹੀਂ ਫਿਲਮ ਦਿਖਾਉਂਦੇ? ਸਿਰਫ ਸ਼ਾਹਕੋਟ ਗੁਰੂ ਰੰਧਾਵੇ ਨੂੰ ਸਿਰਫ ਪਿਆਰ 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 ਬਸ ਪਿਆਰ।
ਤੁਸੀਂ ਆਜ਼ਾਦੀ ਦੀ ਗੱਲ ਕੀਤੀ ਹੈ, ਆਜ਼ਾਦੀ ਆਜ਼ਾਦੀ ਸਾਨੂੰ ਪਾਕਿਸਤਾਨ ਤੋਂ ਨਹੀਂ, ਆਜ਼ਾਦੀ ਤੇ ਸਾਨੂੰ ਅੰਗਰੇਜ਼ਾਂ ਤੋਂ ਮਿਲੀ ਸੀ। ਪਾਕਿਸਤਾਨ ਦੀ ਤਾਂ ਮੰਗ ਹੀ ਨਹੀਂ ਸੀ ਕਿਸੇ ਨੇ ਕੀਤੀ।
ਮੇਰੀ ਗੱਲ ਸੁਣੋ, ਕਿਉਂ ਨਹੀਂ ਕੀਤੀ? ਮੁਸਲਮਾਨਾਂ ਨੇ ਮੰਗਿਆ ਵੀ ਸਾਨੂੰ ਅਲੱਗ ਦੇਸ਼ ਦਿੱਤਾ ਜਾਵੇ। ਉਦੋਂ ਕੀ ਹੋਇਆ? ਸਨਾਤਨ ਧਰਮ ਦੇ ਲੋਕਾਂ ਨੇ ਭਾਰਤ 'ਚ ਆ ਕੇ ਰਹਿ ਗਏ, ਜਿਹੜੇ ਦੂਜੇ ਮੁਸਲਮਾਨ ਲੋਕ ਸੀ ਉਹ ਪਾਕਿਸਤਾਨ ਚਲੇ ਗਏ।
ਉਧਰ ਸਿੱਖ ਹਿੰਦੂ ਵੀ ਬਚਦੇ ਆ ਜੀ।
ਸੁਣੋ ਨਾ, ਇਹਦਾ ਮੁਸਲਮਾਨ ਭਾਰਤ 'ਚ ਵੀ ਰਹਿ ਗਏ ਸੀ ਨਾ। ਜਿੰਨੇ ਮੁਸਲਮਾਨ ਦੇਸ਼ ਆਜ਼ਾਦੀ ਤੋਂ ਬਾਅਦ ਭਾਰਤ 'ਚ ਰਹੇ, ਉਸ ਤੋਂ ਵੀਹ ਗੁਣਾ ਵੱਧ ਦੀ ਆਬਾਦੀ ਇਸ ਵਕਤ ਹਿੰਦੁਸਤਾਨ ਭਾਰਤ ਵਿੱਚ ਹੈਗੀ, ਹੈਗੀ ਨਹੀਂ ਹੈਗੀ? ਮੁਸਲਮਾਨ ਦੀ ਆਬਾਦੀ ਵਧੀ ਹੋਣੀ ਹੈ, ਪਰ ਪਾਕਿਸਤਾਨ ਦੇ ਵਿੱਚ ਹਿੰਦੂਆਂ ਦੀ ਆਬਾਦੀ ਤੇ ਸਿੱਖਾਂ ਦੀ ਆਬਾਦੀ ਘਟੀ ਕਿਉਂ? ਸਵਾਲ ਇਹ ਨਾ ਵੀ ਸਾਢੇ ਤੇਰਾਂ ਪ੍ਰਤੀਸ਼ਤ ਲੋਕ ਕਿੱਥੇ ਗਏ, ਜਿੰਦੇ ਵੀ ਹੈ ਜਾਂ ਮਾਰ ਦਿੱਤੇ ਗਏ? ਸਾਡਾ ਦੇਸ਼ ਤਾਂ ਕਹਿੰਦਾ ਵੀ ਜਿਹੜਾ ਭਾਰਤ 'ਚ ਆਤੰਕਵਾਦ ਹੈ ਉਹ ਪਾਕਿਸਤਾਨ ਦੀ ਸ਼ਹਿ ਤੇ ਹੋ ਰਿਹਾ। ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ ਵੀ ਪਾਕਿਸਤਾਨ ਕੇ ਸਾਥ ਕੋਈ ਵਾਰਤਾ ਨਹੀਂ ਹੋਗੀ ਜਬ ਤੱਕ ਉਹ ਹਮਾਰੇ ਦੇਸ਼ ਮੇਂ ਆਤੰਕਵਾਦ ਖਤਮ ਨਹੀਂ ਕਰ ਦੇਤਾ।
ਕੀ ਲੱਗਦਾ ਜੀ, ਪਾਕਿਸਤਾਨ 'ਚ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੋਇਆ, ਉੱਥੇ ਤੀਰਥ ਸਥਾਨ ਹੈਗੇ ਆ, ਧਾਰਮਿਕ ਸਥਾਨ ਹੈ, ਫਿਰ ਤਾਂ ਪਾਕਿਸਤਾਨ ਨਾਲ ਲਿੰਕ ਹੀ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਤੇ ਇਹ ਆਖਾਂਗੇ ਕਿ ਕੀ ਧਰਮ ਦੇ ਦੇਸ਼ ਹੈਗੇ ਆ।
ਲਿੰਕ ਹੈ ਵੀ ਕਿੱਥੇ ਦੱਸੋ ਨਾ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ ਜਦ ਤੱਕ ਪਾਕਿਸਤਾਨ ਸਾਡੇ ਦੇਸ਼ 'ਚ ਅੱਤਵਾਦ ਖਤਮ ਨਹੀਂ ਕਰਦਾ ਤਦ ਤੱਕ ਪਾਕਿਸਤਾਨ ਨਾਲ ਕੋਈ ਵਾਰਤਾ ਨਹੀਂ ਕੀਤੀ ਜਾਊਗੀ। ਅਗਰ ਪਾ ਸਾਡੇ ਦੇਸ਼ ਦੇ ਲਿੰਕ, ਭਾਰਤ ਦੇ ਲਿੰਕ ਪਾਕਿਸਤਾਨ ਨਾਲ ਹੁੰਦੇ, ਕਿਆ ਪਾਕਿਸਤਾਨ 'ਚ ਆਟਾ ਦੋ ਸੌ ਰੁਪਏ ਕਿਲੋ ਹੁੰਦਾ?
ਨਹੀਂ, ਤੁਸੀਂ ਗੱਲ ਜੇ ਜੀ ਜੀ
ਅਗਰ ਪਹਿਲਾਂ ਮੇਰੀ ਸੁਣੋ ਨਾ, ਅਗਰ ਭਾਰਤ ਦੇ ਸਮਝੌਤੇ ਪਾਕਿਸਤਾਨ ਦੇ ਨਾਲ ਹੁੰਦੇ, ਪਿਆਰ ਪਾਕਿਸਤਾਨ ਨਾਲ ਹੁੰਦਾ, ਕਿਆ ਪਿਆਜ਼ ਉੱਥੇ ਡੇਢ ਸੌ ਰੁਪਏ ਕਿਲੋ ਹੁੰਦਾ? ਦੱਸੋ ਨਾ। ਚਾਵਲ ਉੱਥੇ ਸੌ ਰੁਪਏ ਕਿਲੋ ਹੁੰਦਾ? ਦੱਸੋ ਨਾ।
ਮੰਨ ਲੈਂਦੇ ਹਾਂ, ਤੁਹਾਡੀਆਂ ਸਾਰੀਆਂ ਗੱਲਾਂ ਮੰਨਦੇ ਆ, ਪਰ ਤੁਸੀਂ ਆਖਿਆ ਜੀ ਜੀ ਤੁਸੀਂ ਆਖਿਆ ਜੀ, ਬਿਲਕੁਲ ਤੁਸੀਂ ਆਖਿਆ ਪ੍ਰਧਾਨ ਮੰਤਰੀ ਆਖਦੇ ਆ ਕਿ ਪਾਕਿਸਤਾਨ ਜਿੰਨੀ ਦੇਰ ਹੈਗਾ ਸਾਡੇ ਦੇਸ਼ 'ਚ ਅੱਤਵਾਦ ਹੁੰਦਾ ਰਹੇਗਾ, ਪਰ ਅਸੀਂ ਇਹ ਗੱਲ ਇਹ ਗੱਲ ਆਖਦੇ ਆ।
ਕਿਉਂ ਨਹੀਂ ਮੰਨਦਾ? ਅਸਲ ਮੈਂ ਸੱਚ ਕਹਿ ਰਿਹਾ, ਮੈਂ ਕਹਿ ਰਿਹਾ ਨਹੀਂ ਨਹੀਂ, ਉਹਨਾਂ ਨੇ ਇਹ ਕਿਹਾ, ਉਹਨਾਂ ਨੇ ਕਿਹਾ ਵੀ ਪਾਕਿਸਤਾਨ ਜਦ ਤੱਕ ਸਾਡੇ ਦੇਸ਼ 'ਚ ਆਤੰਕਵਾਦ ਖਤਮ ਨਹੀਂ ਕਰਦਾ ਜਦ ਤੱਕ ਪਾਕਿਸਤਾਨ ਸਾਡੇ ਦੇਸ਼ 'ਚ ਅੱਤਵਾਦ ਖਤਮ ਨਹੀਂ ਕਰਦਾ, ਪਾਕਿਸਤਾਨ ਨਾਲ ਕੋਈ ਵਾਰਤਾ, ਕੋਈ ਸਮਝੌਤਾ ਨਹੀਂ ਕੀਤਾ ਜਾਏਗਾ। ਸਾਡੇ ਆਈ ਪੀ ਐਲ ਦੇ ਮੈਚ ਹੁੰਦੇ ਆ, ਸ਼੍ਰੀਲੰਕਾ ਹੋਰ ਵਿਦੇਸ਼ੀ ਟੀਮਾਂ ਦੇ ਪਲੇਅਰ ਖਿਲਾਏ ਜਾਂਦੇ ਨੇ, ਪਰ ਪਾਕਿਸਤਾਨ ਟੀਮ ਦੇ ਇੱਕ ਪਲੇਅਰ ਕਿਉਂ ਨਹੀਂ ਖਿਲਾਏ ਜਾਂਦੇ? ਇੱਕ ਸਵਾਲ ਹੈ।
ਸ਼ਿਵ ਸੈਨਿਕ ਉਦੋਂ ਕਿਉਂ ਨਹੀਂ ਆਵਾਜ਼ ਚੱਕਦੇ ਜਦੋਂ ਬਾਰਡਰਾਂ ਰਾਹੀਂ ਜਾਂ ਕਹਿ ਲਈਏ ਰਾਵੀ ਦਰਿਆ ਰਾਹੀਂ ਵੱਡਾ ਵੱਡਾ ਨਸ਼ਾ ਲੈ ਕੇ ਆਉਂਦੇ, ਏਡੇ ਏਡੇ ਕਿਲੋਆਂ ਦੇ ਵਿੱਚ ਨਸ਼ਾ ਆਉਂਦਾ ਜੀ?
ਸਾਰਿਆਂ ਦਾ ਵਿਰੋਧ, ਮੈਂ ਤਾਂ ਸਾਰਿਆਂ ਦੇ ਵਿਰੋਧ ਕਰਦੇ ਹਾਂ ਜੀ, ਅਸੀਂ ਕਿਉਂ ਨਹੀਂ ਕਰਦੇ?
ਨਹੀਂ, ਫਿਰ ਉਦੋਂ ਕਿਉਂ ਨਹੀਂ ਅਸੀਂ ਪ੍ਰਧਾਨ ਮੰਤਰੀ ਤੇ ਦੋਸ਼ ਲਾਉਂਦੇ ਜੀ?
ਭਾਜੀ, ਸਾਰਿਆਂ ਦੇ ਦੋਸ਼ ਨੇ, ਪ੍ਰਧਾਨ ਮੰਤਰੀ ਦੇ ਦੋਸ਼ ਤਾਂ ਮੈਂ ਹੁਣ ਨਹੀਂ ਲਾ ਰਿਹਾ।
ਨਹੀਂ, ਤੁਸੀਂ ਆਖ ਰਹੇ ਹੋ ਕਿ ਪ੍ਰਧਾਨ ਮੰਤਰੀ ਆਖ ਰਹੇ ਜਦ ਤੱਕ ਪਾਕਿਸਤਾਨ ਨਾਲ ਕਿਸੇ ਦੇ ਲਿੰਕ ਰਹਿਣਗੇ ਤੇ ਅੱਤਵਾਦ ਰਹੇਗਾ। ਫਿਰ ਜੇਕਰ ਪਾਕਿਸਤਾਨ ਨਾਲ ਇੰਨੇ ਕੁ ਲਿੰਕ ਅਸੀਂ ਖਤਮ ਕਰਨੇ ਆ ਤਾਂ ਨਸ਼ਾ ਵਾਲਾ ਵੀ ਖਤਮ ਕਰੀਏ। ਪੰਜਾਬ ਦੇ ਪੁੱਤ ਨਾਲੀਆਂ 'ਚ ਡਿੱਗਦੇ ਫਿਰਦੇ, ਮਾਵਾਂ ਰੋਂਦੀਆਂ ਫਿਰਦੀਆਂ ਜੀ।
ਮੈਂ ਕੀ ਕਹਿ ਰਿਹਾ? ਮੈਂ ਤਾਂ ਇਹ ਵੀ ਕਹਿ ਰਿਹਾ, ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਜਿਹੜਾ ਪੰਜਾਬ 'ਚ ਅੱਤਵਾਦ ਰਿਹਾ, ਜਿਹੜਾ ਹਿੰਦੂਆਂ ਦਾ ਕਤਲੇਆਮ ਹੋਇਆ, ਸਿੱਖਾਂ ਦਾ ਕਤਲੇਆਮ ਉੱਨੀ ਸੌ ਅੱਤਵਾਦ ਦੇ ਦੌਰਾਨ ਹੋਇਆ, ਉਹ ਪਾਕਿਸਤਾਨ ਦੀ ਸ਼ਹਿ ਤੇ ਹੋਇਆ।
ਜੀ, ਇਹ ਚੀਜ਼ ਦਾ ਮੈਂ ਤੁਹਾਨੂੰ ਦਾਅਵਾ ਕਰਦਾ ਕਿ ਤੁਹਾਨੂੰ ਸਿੱਖ ਵੀਰ ਵੀ ਸਲੂਟ ਕਰਨਗੇ ਜੇਕਰ ਤੁਸੀਂ ਪੰਜਾਬ ਪਚਾਨਵੇਂ ਜਿਹੜੀ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣੀ ਆ ਉਸ ਦਾ ਪੱਖ ਲਓ, ਉਸ ਦੀ ਸੈਂਸਰ ਬੋਰਡ ਵੱਲੋਂ ਪਾਸਿੰਗ ਮੰਗੋ ਜੀ।
ਮੈਂ ਬਿਲਕੁਲ ਪੱਖ ਲਾਂਗਾ ਅਗਰ ਜਸਵੰਤ ਸਿੰਘ ਖਾਲੜਾ ਜਿਹੜੀ ਫਿਲਮ ਬਣਾਈ ਜਾ ਰਹੀ ਹੈ, ਉਹਦੇ ਵਿੱਚ ਇਹ ਵੀ ਦਿਖਾਇਆ ਜਾਵੇ ਜਿਹੜੇ ਪੰਜਾਬ 'ਚ ਜਿਹੜੇ ਪੰਜਾਬ 'ਚ ਹਿੰਦੂ ਮਰੇ ਨੇ, ਉਹ ਕਿਹਦੀ ਸ਼ਹਿ ਤੇ ਮਰੇ ਨੇ, ਉਹ ਕਿੱਦਾਂ ਮਰੇ ਨੇ।
ਲਵਾਰਸ ਲਾਸ਼ਾਂ ਜੀ, ਜੀ ਕਿਹਦੀ ਸ਼ਹਿ ਤੇ ਮਰੇ,
ਉਹ ਫਿਲਮ ਦਿਖਾਈ ਦਿਖਾਣ ਨਾ, ਉਹ ਕਿਹਨਾਂ ਨੇ ਮਾਰੇ ਨੇ, ਉਹ ਵੀ ਕਿਉਂ ਨਹੀਂ ਦਿਖਾਉਂਦੇ? ਇੱਕ ਇੱਕ ਪਕਸ਼ ਦਿਖਾਇਆ ਜਾ ਰਿਹਾ ਉਸ ਫਿਲਮ 'ਚ।
ਕਿਹਨਾਂ ਨੇ ਮਾਰੇ ਆ ਜੀ? ਨਹੀਂ ਨਹੀਂ, ਉੱਥੇ ਲਵਾਰਸ ਲਾਸ਼ਾਂ ਦੀ ਗੱਲ ਹੋ ਰਹੀ ਹੈ ਜੀ, ਹਰ ਇੱਕ ਲਵਾਰਸ ਲਾਸ਼ ਦੀ ਗੱਲ ਹੋਏਗੀ, ਚਾਹੇ ਉਹ ਹਿੰਦੂ ਦੀ ਹੈ ਚਾਹੇ ਉਹ ਸਿੱਖ ਦੀ ਹੈ ਜੀ।
ਮੈਂ ਇਹ ਵੀ ਗੱਲ ਕਹਿ ਰਿਹਾ, ਜਿਹੜੇ ਅੱਤਵਾਦ ਖਾਲੜਾ ਦੀ ਫਿਲਮ ਇਹ ਵੀ ਦਿਖਾਉਣਾ ਚਾਹੀਦਾ ਸੀ ਨਾ ਵੀ ਪੰਜਾਬ 'ਚ ਜਿਹੜਾ ਅੱਤਵਾਦ ਆਇਆ ਕਿਹਦੀ ਸ਼ਹਿ ਤੇ ਆਇਆ, ਇਹ ਕਿਉਂ ਨਹੀਂ ਦਿਖਾਇਆ ਜਾਊਗਾ?
ਕਿਸ ਦੀ ਸ਼ਹਿ ਤੇ ਹੈ ਜੀ?
ਦੱਸੋ ਤੁਸੀਂ ਕਿਹਦੀ ਆਇਆ?
ਤੁਸੀਂ ਦੱਸੋ ਜੀ, ਤੁਸੀਂ ਆਖਿਆ
ਮੈਂ ਤਾਂ ਸਾਫ਼ ਕਹਿ ਰਿਹਾ, ਜਰਨੈਲ ਸਿੰਘ ਭਿੰਡਰਾਂਵਾਲਾ ਪਾਕਿਸਤਾਨ ਦੀ ਸ਼ਹਿ ਤੇ ਆਇਆ।
ਇਹ ਤੇ ਕਿਸੇ ਕੋਰਟ ਨੇ ਨਹੀਂ ਆਖਿਆ, ਕਿਸੇ ਅਦਾਲਤ ਨੇ ਨਹੀਂ ਆਖਿਆ ਜੀ।
ਉਹ ਦਬਦਬਾ ਹੀ ਇੰਨਾ ਸੀ, ਅਦਾਲਤ ਨੇ ਕਿਹਨੇ ਕਹਿਣਾ?
ਜੀ ਸੰਤਾਂ ਦਾ ਜੇ ਇੰਨਾ ਦਬਦਬਾ ਹੁੰਦਾ ਤਾਂ ਫਿਰ ਅੱਤਵਾਦ ਕਿੱਥੋਂ ਆਉਂਦਾ ਜੀ?
ਉਦੋਂ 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 ਭਿੰਡਰਾਂਵਾਲੇ ਚੱਲਦੀ ਸੀ ਪੂਰੀ ਭਾਈ, ਦਰਬਾਰ ਸਾਹਿਬ ਦੇ ਸਾਹਮਣੇ ਡੀਆਈਜੀ ਮਾਰਤਾ। ਉਹ ਡੀਆਈਜੀ ਦਾ ਸ਼ਵ ਚੱਕਣ ਵਾਸਤੇ ਰਾਸ਼ਟਰਪਤੀ ਨੂੰ ਫੋਨ ਕਰਨਾ ਪੈ ਰਿਹਾ ਵੀ ਮਹਾਰਾਜ ਜੀ ਅਸੀਂ ਸ਼ਵ ਲੈ ਜਾਈਏ, ਉਹ ਕਹਿੰਦੇ ਲੈ ਜਾਓ ਜੀ। ਇਜਾਜ਼ਤ ਲੈਣ ਤੋਂ ਬਾਅਦ ਪੁਲਿਸ ਡੀਆਈਜੀ ਦੀ ਲਾਸ਼ ਚੱਕੀ ਜਾ ਰਹੀ ਹੈ।
ਇਹ ਤੇ ਗੱਲ ਨਹੀਂ ਆਖੀ ਅਸੀਂ ਆਰਮੀ ਵਾਲੇ ਆਰਮੀ ਵਾਲੇ ਬੂਟ ਲੈ ਕੇ ਅੰਦਰ ਆਏ ਸੀ ਜੀ, ਆਰਮੀ ਵਾਲੇ ਨੇ ਕੁੱਖਾਂ 'ਚ ਬੱਚੇ ਮਾਰਤੇ ਜੀ।
ਹੋਰ ਦਬਦਬਾ ਕੀ, ਹੋਰ ਦਬਦਬਾ ਕੀ? ਉਹ ਮੇਰੀ ਗੱਲ ਇਸ ਗੱਲ ਨੂੰ ਕਰਦੇ ਹੋ ਨਾ, ਚਲੋ ਹਮਲਾ ਕਿਹਨੇ ਕਰਵਾਇਆ? ਚਲੋ ਆਪਰੇਸ਼ਨ ਬਲੂ ਸਟਾਰ ਕਿਹਦੀ ਦੇਣ ਹੈ, ਦੱਸੋ ਤੁਸੀਂ?
ਕਿਹਨਾਂ ਨੇ ਕਰਵਾਇਆ ਜੀ? ਜੀ ਤੁਸੀਂ ਸਵਾਲ ਚੱਕਿਆ, ਤੁਸੀਂ ਦੱਸੋ,
ਜਿਹੜੇ ਲੋਕ ਭਿੰਡਰਾਂਵਾਲੇ ਦੇ ਸਾਥੀ ਸੀਗੇ, ਉਹਨਾਂ ਨੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈਟਰਾਂ ਲਿਖ ਲਿਖ ਕੇ ਵੀ ਇੱਥੋਂ ਦਰਬਾਰ ਸਾਹਿਬ ਖਾਲੀ ਕਰਾਇਆ ਜਾਵੇ, ਪਵਿੱਤਰ ਸਾਹਿਬ ਖਾਲੀ ਕਰਾਇਆ ਜਾਵੇ, ਵੀ ਜਰਨੈਲ ਸਿੰਘ, ਲੈਟਰਾਂ ਸਾਫ਼ ਜਾਰੀਆਂ ਹੋਈਆਂ ਨੇ, ਸਟੋਰੀਆਂ ਬਣੀਆਂ ਪਈਆਂ।
ਇਹਦਾ ਸਬੂਤ ਹੈਗਾ ਜੀ? ਨਹੀਂ, ਤੁਸੀਂ ਸਬੂਤ ਦੋਗੇ ਇਸ ਚੀਜ਼ ਦਾ?
ਮੈਂ ਕੀ ਕਹਿ ਰਿਹਾ, ਕਿਤਾਬਾਂ ਆ ਗਈਆਂ, ਸਭ ਕੁਝ ਆ ਗਿਆ ਵੀ ਜਿਹੜੇ ਨਾਲ ਲੋਕ ਸੀਗੇ, ਲੋਂਗੋਵਾਲ ਹੋ ਰਹੇ ਸਾਰੇ ਜਿਹੜੇ ਸੀਗੇ ਨਾਲ ਬੈਠੇ ਸੀ, ਟੋਹੜਾ ਸਾਹਿਬ ਬੈਠੇ ਸੀਗੇ, ਉਹਨਾਂ ਨੇ ਲੈਟਰਾਂ ਲਿਖੀਆਂ, ਉਹਨਾਂ ਨੇ ਦੇਸ਼ ਦੇ ਪ੍ਰਧਾਨ ਲੈਟਰਾਂ ਲਿਖੀਆਂ ਵੀ ਜਰਨੈਲ ਸਿੰਘ ਭਿੰਡਰਾਂਵਾਲਾ ਪੰਜਾਬ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਹਥਿਆਰ ਇਕੱਠੇ ਕਰ ਰਿਹਾ, ਬੰਬ ਇਕੱਠੇ ਕਰ ਰਿਹਾ, ਏ ਕੇ ਫੋਰਟੀ ਸੈਵਨ ਇਕੱਠੇ, ਬੰਕਰ ਬਣਾਏ ਜਾ ਰਹੇ ਨੇ, ਵੀ ਤੁਸੀਂ ਇਹਨਾਂ ਤੋਂ ਜਗ੍ਹਾ ਖਾਲੀ ਕਰਾਈ ਜਾਵੇ।
ਤੁਸੀਂ ਅੱਤਵਾਦ ਕਹਿ ਰਹੇ ਹੋ ਜੀ।
ਉਹਨਾਂ ਦੇ ਕਹੇ ਤੇ ਹੀ ਦੇਸ਼ ਦੀ ਮਾਨਨੀਯ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ ਨਾ।
ਅੱਛਾ, ਤੁਸੀਂ ਅੱਤਵਾਦ ਮੰਨਦੇ ਹੋ ਸੰਤ ਭਿੰਡਰਾਂ ਵਾਲਿਆਂ ਨੂੰ?
ਤੁਸੀਂ ਸੰਤ ਮੰਨਦੇ ਹੋ?
ਜੀ ਮੈਂ ਸੰਤ ਮੰਨਦਾ ਜੀ, ਸਾਡੇ ਸਿੱਖ ਕੌਮ ਦੇ ਸੰਤ ਹੈ ਜੀ।
ਮੰਨਦੇ ਹੋ? ਮੰਨਦੇ ਹੋ?
ਜੀ
ਜਦੋਂ ਆਪਰੇਸ਼ਨ ਬਲੂ ਸਟਾਰ ਵੇਲੇ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੌਜੀਆਂ ਦੁਆਰਾ ਹੱਤਿਆ ਕਰ ਦਿੱਤੀ ਜਾਂਦੀ, ਇੱਦਾਂ ਹੀ ਕਹਾਂਗੇ? ਕੀ ਕਹੋਗੇ ਤੁਸੀਂ?
ਸ਼ਹੀਦ ਹੈ ਜੀ।
ਤੁਸੀਂ ਸ਼ਹੀਦ ਕਹੋਗੇ, ਹੈ ਨਾ? ਚਲੋ ਤੁਹਾਡੇ ਹਿਸਾਬ ਨਾਲ ਚੱਲਦੇ ਹਾਂ, ਮੈਂ ਆਪਣੇ ਮੂੰਹ ਕਹਿਣਾ, ਤੁਹਾਡੇ ਹਿਸਾਬ ਨਾਲ ਚੱਲਦੇ ਹਾਂ।
ਜੀ।
ਜਦੋਂ ਫੌਜੀਆਂ ਨੇ ਸ਼ਹੀਦ ਕਰ ਦਿੱਤਾ ਜਾਂਦਾ ਤੇ ਸੰਤ ਦੇ ਬਾਕੀ ਚੇਲਿਆਂ ਦੁਆਰਾ ਫੌਜੀਆਂ ਉੱਤੇ ਐਫ ਆਈ ਆਰ ਕਿਉਂ ਨਹੀਂ ਦਰਜ ਕਰਾਈ ਗਈ?
ਬਚਿਆ ਹੀ ਨਹੀਂ ਜੀ ਕੋਈ, ਕੌਣ ਕਰਾਉਂਦਾ ਜੀ ਉੱਥੇ?
ਮੈਂ ਕਿਹੜੀ ਕਹਿ ਰਿਹਾ, ਕਿਉਂ ਤੁਸੀਂ ਵੀ ਸੀਗੇ, ਤੁਹਾਡਾ ਪਰਿਵਾਰ ਨਹੀਂ ਸੀਗਾ?
ਨਹੀਂ, ਅਸੀਂ ਅਸੀਂ ਆਖਦੇ ਜੀ ਸਾਡੇ ਪਰਿਵਾਰ ਹੋਣਗੇ, ਸਾਡੇ ਪਰਿਵਾਰ ਤੋਂ ਤੇ ਅਸੀਂ ਗੱਲਾਂ ਸੁਣੀਆਂ।
ਮੈਂ ਕੀ ਕਹਿ ਰਿਹਾ, ਜਿਹੜੇ ਲੋਕ ਅੱਜ ਵੀ ਉਹਨੂੰ ਸੰਤ ਕਹਿੰਦੇ ਆ, ਕਹਿੰਦੇ ਆ ਨਾ, ਤੁਸੀਂ ਵੀ ਕਹਿ ਰਹੇ ਹੋ ਤੁਹਾਡੇ।
ਜੇਕਰ ਸਰਕਾਰ ਦੀ ਇੰਨੀ ਪਾਵਰ ਹੋਏਗੀ, ਸਾਡੀ ਰਿਪੋਰਟਾਂ ਕਿੱਥੇ ਲਿਖੀਆਂ ਜਾਣਗੀਆਂ ਜੀ?
ਮੈਂ ਜਿਹੜੀ ਗੱਲ ਮੈਂ ਜਿਹੜੀ ਗੱਲ ਮੈਂ ਜਿਹੜੀ ਗੱਲ ਫਿਰ ਪਾਵਰ ਦੀ ਗੱਲ, ਪੁਲਿਸ ਅਫਸਰਾਂ ਦੇ ਪਰਚੇ ਹੋਏ ਨਹੀਂ ਹੋਏ?
ਤੇ ਇਸ ਤਰ੍ਹਾਂ ਦੇ ਪਰਚੇ ਫਿਰ ਉਹਨਾਂ ਹਿੰਦੂਆਂ ਸਿੱਖਾਂ ਦੇ ਵੀ ਹੋਏ ਜਿਹੜੇ ਉੱਥੇ ਸੀਗੇ।
ਮੈਂ ਕੀ ਕਹਿ ਰਿਹਾ, ਪੁਲਿਸ ਪੁਲਿਸ ਅਫਸਰਾਂ ਦੇ ਪਰਚੇ ਹੋਏ ਜਾਂ ਨਹੀਂ ਹੋਏ? ਕਿਉਂ ਨਹੀਂ ਉਸ ਵੇਲੇ ਭਾਰਤੀ ਫੌਜ ਦੇ ਉੱਤੇ ਐਫ ਆਈ ਆਰ ਕਰਾਈ ਗਈ? ਕਿਆ ਕੋਈ ਕੰਪਲੇਂਟ ਦਿੱਤੀ ਗਈ? ਇਹਦਾ ਮਤਲਬ ਕੀ ਸੀਗਾ? ਜਿਹੜੇ ਨਾਲ ਦੇ ਲੋਕ ਸੀ ਸਾਰੇ ਚਾਹੁੰਦੇ ਸੀਗੇ ਵੀ ਦਰਬਾਰ ਸਾਹਿਬ ਜਿਹੜੇ ਪਵਿੱਤਰ ਸਥਾਨ ਹੈ, ਗੁਰੂ ਦਾ ਘਰ ਹੈ, ਖਾਲੀ ਕਰਵਾਇਆ ਜਾਵੇ।
ਕੌਣ ਚਾਹੇਗਾ ਜੀ? ਨਾਲ ਦੇ ਲੋਕ ਕੌਣ ਚਾਹਣਗੇ? ਇੱਥੇ ਤਾਂ ਅੱਜ ਵੀ ਦੁਨੀਆ ਦੇ ਹਰ ਕੋਨੇ ਤੋਂ ਲੋਕ ਆ ਕੇ ਨਤਮਸਤਕ ਹੁੰਦੇ ਆ।
ਕਿਉਂ ਨਹੀਂ ਕਿਉਂ ਨਹੀਂ ਫਿਰ ਕਿਉਂ ਨਹੀਂ?
ਅੱਛਾ, ਤੁਸੀਂ ਸੰਤਾਂ ਨੂੰ ਅੱਤਵਾਦੀ ਆਖਦੇ ਹੋ, ਅੱਜ ਕਿਸੇ ਐਫ ਆਈ ਆਰ ਦੇ ਵਿੱਚ, ਅੱਜ ਕਿਸੇ ਕੰਪਲੇਂਟ ਦੇ ਵਿੱਚ ਦਰਜ ਹੈਗਾ ਜੀ?
ਮੈਂ ਕੀ ਕਹਿ ਰਿਹਾ, ਦਬਦਬਾ ਹੀ ਬੜਾ ਸੀ।
ਨਹੀਂ, ਜੇ ਗੱਲ ਤਾਂ ਫਿਰ ਉਸੇ ਆ ਜਾਂਦੀ ਹੈ ਜੇ ਅਸੀਂ ਦਬਦਬਾ ਕਹਿ ਕੇ ਗੱਲ ਹੀ ਖਤਮ ਕਰ ਦਿੰਦੇ ਆ ਜੀ।
ਮੈਂ ਕਹਿ ਰਿਹਾ ਡੀਆਈ ਨੂੰ ਪਵਿੱਤਰ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਡੀਆਈਜੀ ਦਾ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਡੀਆਈਜੀ ਸਾਹਿਬ ਦੀ ਬੋਡੀ ਚੱਕਣ ਵਾਸਤੇ ਦੇਸ਼ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੂੰ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਗੱਲ ਕਰਨੀ ਪੈ ਰਹੀ ਹੈ ਵੀ ਅਸੀਂ ਲਾਸ਼ ਚੱਕ ਲਈਏ ਜੀ। ਤੁਸੀਂ ਦੇਖੋ ਨਾ ਦਬਦਬਾ ਕਿੰਨਾ, ਕਿੰਨੀ ਦਹਿਸ਼ਤ ਸੀ, ਕਿੰਨਾ ਪ੍ਰਭਾਵ ਸੀ।
ਦਹਿਸ਼ਤ ਦੀ ਗੱਲ ਨਹੀਂ ਹੁੰਦੀ ਜੀ ਉੱਥੇ, ਜੋ ਉੱਥੇ ਮਾਹੌਲ ਬਣਿਆ ਸੀ, ਦਰਬਾਰ ਸਾਹਿਬ ਦੇ ਅੰਦਰ ਤੋਪਾਂ ਲੈ ਕੇ ਆਏ, ਦਰਬਾਰ ਸਾਹਿਬ ਹੈਲੀਕਾਪਟਰ ਰਾਹੀਂ ਫੌਜੀ ਉਤਾਰ ਦਿੱਤੇ ਜੀ।
ਕਿਉਂ ਲੈ ਕੇ ਆਏ? ਕਿਉਂ ਲੈ ਕੇ ਆਏ?
ਕਿਉਂ ਉਤਾਰ ਦਿੱਤੇ ਜੀ? ਤੇ ਦੱਸੋ ਜੀ, ਕਿਉਂਕਿ ਅੰਦਰ ਦਰਬਾਰ ਸਾਹਿਬ ਦੇ ਅੰਦਰ ਉਹ ਚੀਜ਼ਾਂ ਲੈ ਕੇ ਅਰੈਸਟ ਬੰਦ।
ਤੂੰ ਤੁਹਾਨੂੰ ਪੁੱਛਦਾ, ਬੰਕਰ ਕਿਉਂ ਬਣਾਏ ਉੱਥੇ? ਬੰਕਰ ਕਿਹਨੇ ਬਣਾਏ?
ਜਦੋਂ ਆਰਮੀ ਦਾ ਉੱਥੇ ਹਮਲਾ ਹੋਏਗਾ, ਆਬਵੀਅਸ ਜੀ ਗੱਲ ਆ, ਦੋਨਾਂ ਪਾਸੋਂ ਚੀਜ਼ਾਂ ਹੋਣਗੀਆਂ।
ਬੰਕਰ ਕਿਹਨੇ ਬਣਾਏ? ਬੰਕਰ ਕਿਹਨੇ ਬਣਾਏ?
ਤੁਸੀਂ ਦੱਸੋ ਜੀ, ਤੁਸੀਂ ਦੱਸੋ ਜੀ ਬੰਕਰ।
ਤੁਸੀਂ ਦੱਸੋ ਨਾ ਕਿਹਨੇ ਬਣਾਏ ਬੰਕਰ? ਦਰਬਾਰ ਸਾਹਿਬ ਦੇ ਵਿੱਚ ਪਵਿੱਤਰ ਸਥਾਨ ਦੇ ਵਿੱਚ ਬੰਕਰ ਕਿਹਨੇ ਬਣਾਏ? ਹਥਿਆਰ ਕਿਹਨੇ ਲੈ ਕੇ ਆਂਦੇ?
ਨਹੀਂ, ਦੱਸੋ ਤੁਸੀਂ, ਗੱਲ ਚੱਕ ਰਹੇ ਹੋ।
ਏ ਕੇ ਸੰਤਾਲੀ ਕਿਹਨੇ ਲਿਆਂਦੇ? ਬੰਬ ਕਿਹਨੇ ਲਿਆਂਦੇ? ਦੱਸੋ ਨਾ ਮੈਨੂੰ। ਮਿਜ਼ਾਈਲਾਂ ਕਿਹਨੇ ਲਿਆਂਦੀਆਂ? ਦੱਸੋ ਨਾ, ਦੱਸੋ ਕਿਉਂ ਲੈ ਕੇ ਆਏ?
ਕਿੰਨੇ ਲਿਆਂਦੀਆਂ ਜੀ?
ਦੱਸੋ।
ਦੱਸੋ ਜੀ।
ਜਰਨੈਲ ਸਿੰਘ ਭਿੰਡਰਾਂਵਾਲਾ ਉਹਦੇ ਸਾਥੀਆਂ ਦੁਆਰਾ।
ਉਹ ਤਾਂ ਸ਼ਸਤਰ ਦੀ ਗੱਲ ਸੀਗੀ, ਬੰਬ ਤਾਂ ਉੱਥੇ ਸੀਗੇ ਨਹੀਂ, ਬੰਬ ਤਾਂ ਆਰਮੀ ਲੈ ਕੇ ਆਈ, ਫਿਰ ਤਾਂ ਤੋਪਾਂ ਤਾਂ ਆਰਮੀ ਲੈ ਕੇ ਆਈ ਜੀ।
ਮੈਂ ਨਾ ਮਾਨੂ,
ਬੰਬ ਚੱਲੇ ਬੜੇ, ਰੋਜ਼ ਗੋਲੀ ਚੱਲਦੀ ਸੀ।
ਮੈਂ ਨਾ ਮਾਨੂ, ਮੈਂ ਨਾ ਮਾਨੂ, ਮੈਂ ਨਾ ਮਾਨੂ। ਮੈਂ ਚਾਹਾਂਗਾ ਅਗਰ ਤੁਸੀਂ ਉਹਨਾਂ ਨੂੰ ਸੰਤ ਕਹਿੰਦੇ ਹੋ, ਕੱਲ੍ਹ ਦੀ ਤਰੀਕ 'ਚ ਤੁਹਾਡੇ ਵੱਲੋਂ ਭਾਰਤੀ ਫੌਜ ਦੇ ਖਿਲਾਫ ਕੰਪਲੇਂਟ ਦਿੱਤੀ ਜਾਣੀ ਚਾਹੀਦੀ ਹੈ ਵੀ ਸਾਡਾ ਸੰਤ ਇਹਨਾਂ ਨੇ ਸ਼ਹੀਦ ਕਰ ਦਿੱਤਾ।
ਨਹੀਂ, ਅਸੀਂ ਪੰਜਾਬ ਦੀ ਜਿਹੜੀ ਚੀਜ਼ ਉਹ ਦਬਦਬੀ ਹੋਈ ਹੈ, ਅਸੀਂ ਇਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਜੇਕਰ ਤੁਸੀਂ ਪੰਜਾਬ ਦੇ ਮਾਹੌਲ ਦੀ ਗੱਲ ਕਰਦੇ ਹੋ ਜੀ, ਤੁਸੀਂ ਪੰਜਾਬ ਦੇ ਮਾਹੌਲ ਦੀ ਗੱਲ ਛੇੜੀ ਹੈ, ਐਮਰਜੈਂਸੀ ਫਿਲਮ ਨੂੰ ਕਿਵੇਂ ਦੇਖਦੇ ਹੋ ਵੀ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਜੀ?
ਤੁਸੀਂ ਗੱਲ ਛੇੜੀ ਹੈ, ਤੁਸੀਂ ਕੰਗਨਾ ਰਣੌਤ ਦਾ ਦਿਲ ਕੀਤਾ ਵੀ ਮੈਂ ਮਾਨਨੀय ਇੰਦਰਾ ਗਾਂਧੀ ਉੱਤੇ ਫਿਲਮ ਬਣਾਉਣੀ ਹੈ, ਦੇਸ਼ ਦੀ ਪ੍ਰਧਾਨ ਮੰਤਰੀ ਦੇ ਫਿਲਮ ਬਣਾਉਣੀ ਹੈ। ਇੰਦਰਾ ਗਾਂਧੀ ਜੀ ਦੇ ਪ੍ਰਧਾਨ ਮੰਤਰੀ ਕਾਲ ਦੇ ਦੌਰਾਨ ਜੋ ਜੋ ਘਟਨਾਵਾਂ ਹੋਈਆਂ ਉਹਦਾ ਦਿਲ ਕੀਤਾ ਦਿਖਾਣਾ, ਦਿਖਾਊਗੀ ਨਾ। ਅਗਰ ਤੁਹਾਡੇ ਜੀਵਨ ਦੀ ਸ਼ੈਲੀ ਤੇ ਵੀ ਉਹ ਫਿਲਮ ਬਣੇ ਤੇ ਤੁਹਾਡੇ ਵੀ ਜੀਵਨ 'ਚ ਜੋ ਜੋ ਕੁਝ ਘਟਨਾਵਾਂ ਹੋਈਆਂ ਉਹ ਦਿਖਾਊਗੀ। ਕੰਗਨਾ ਨੇ ਵੀ ਉਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਇੰਦਰਾ ਗਾਂਧੀ ਵੇਲੇ ਐਮਰਜੈਂਸੀ ਲੱਗੀ, ਆਪਰੇਸ਼ਨ ਬਲੂ ਸਟਾਰ ਹੋਇਆ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਤੁਸੀਂ ਫਿਲਮ ਦਾ ਵਿਰੋਧ ਕਰਦੇ ਹੋ ਕਿਉਂਕਿ ਉਸ ਨਾਲ ਪੰਜਾਬ ਦੇ ਵਿੱਚ ਕਾਫੀ ਮਾਹੌਲ ਖਰਾਬ ਹੋ ਰਿਹਾ ਜੀ।
ਮੈਂ ਤਾਂ ਕਹਿੰਦਾ ਫਿਲਮ ਲੱਗਣੀ ਚਾਹੀਦੀ, ਕਿਸੇ ਨੇ ਦੇਖਣੀ ਨਹੀਂ ਸੀਗੀ। ਜਿੰਨੇ ਵਿਰੋਧ ਕੀਤਾ ਗਿਆ, ਸ਼ਾਇਦ ਹੁਣ ਲੋਕੀ ਫਿਲਮ ਦੇਖਣ ਚੱਲ ਜਾਣ। ਪਹਿਲਾਂ ਦਸ ਹਜ਼ਾਰ ਬੰਦੇ ਨੇ ਨਹੀਂ ਦੇਖਣੀ ਸੀਗੀ, ਹੁਣ ਸ਼ਾਇਦ ਦਸ ਲੱਖ ਬੰਦਾ ਦੇਖ।
ਬਸ ਇਸੇ ਸਵਾਲ ਤੇ ਮੈਂ ਲੈ ਕੇ ਆਉਣਾ ਚਾਹੁੰਦਾ ਸੀਗਾ, ਤੁਹਾਨੂੰ ਸ਼ਾਹਕੋਟ ਵੱਲੋਂ ਕਿੰਨੇ ਪੈਸੇ ਮਿਲੇ ਆ? ਇੰਨਾ ਤਾਂ ਵਿਰੋਧ ਹੋਣਾ ਨਹੀਂ ਸੀਗਾ।
ਜਿੰਨੇ ਕੁ ਜਿੰਨੇ ਕੁ ਸਿੱਖ ਸੰਗਠਨਾਂ ਨੂੰ ਮਿਲੇ ਆ, ਜਿੰਨੇ ਕੁ ਸਿੱਖ ਸੰਗਠਨਾਂ ਨੂੰ ਮਿਲੇ ਸੀ, ਜਿੰਨੇ ਕੁ ਐਮਰਜੈਂਸੀ ਫਿਲਮ ਵਾਲੇ ਸਿੱਖ ਸੰਗਠਨਾਂ ਨੂੰ ਮਿਲੇ ਆ, ਉਹਨੇ ਕੁ ਪੈਸੇ ਮੇਰੇ ਘਰ ਪਹੁੰਚਾ ਦਿੱਤੇ ਗਏ ਨੇ।
ਕਿੰਨਾਂ ਨੂੰ? ਸਿੰਘ ਸੰਗਠਨਾਂ ਦਾ ਇਹਨਾਂ ਦਾ ਵਿਰੋਧ ਨਹੀਂ ਕਰ ਰਹੇ ਨਾ ਇੰਨਾ ਪਾਕਿਸਤਾਨ। ਨਹੀਂ ਨਹੀਂ, ਤੁਸੀਂ ਲੁਧਿਆਣੇ ਤੋਂ ਅੰਮ੍ਰਿਤਸਰ ਆ ਕੇ ਇਸ ਦੀ ਗੱਲ ਕਰ ਰਹੇ ਹੋ, ਪੋਸਟਰ ਪਾੜ ਪਰ ਪਰਮਿਸ਼ਨ,
ਮੈਂ ਕੀ ਜਿਹੜੀ ਗੱਲ ਕਰਦਾ, ਮੈਂ ਤਾਂ ਵੈਸੇ ਵੀ ਆਪਣੇ ਦੋਸਤਾਂ ਮੇ ਤੇ ਮੇਰੇ ਸਾਥੀ ਨੇ ਬਲਦੇਵ ਭਾਰਦਵਾਜ, ਮੇਰੇ ਸਾਡੇ ਵੱਡੇ ਸੀਨੀਅਰ ਲੀਡਰ ਨੇ, ਮੈਂ ਨਾ ਉਹਨਾਂ ਦੇ ਘਰੇ ਚਾਹ ਪੀਣ ਆਇਆ, ਮੈਂ ਖਾਣਾ ਖਾਣ ਆਇਆ ਤੇ ਕਹਿੰਦੇ ਸੀ ਆਪਾਂ ਬੋਲਣਾ ਇਸ ਫਿਲਮ ਤੇ, ਤੁਸੀਂ ਸਾਡੇ ਅੰਮ੍ਰਿਤਸਰ ਵੀ ਕਰਕੇ ਜਾਓ।
ਕਿਉਂਕਿ ਬੜੇ ਬੜੇ ਦਰਸ਼ਕ ਇਹ ਚੀਜ਼ ਕਹਿ ਰਹੇ ਸੀਗੇ ਕਮੈਂਟਾਂ ਦੇ ਵਿੱਚ।
ਮੈਂ ਜਿਹੜੀ ਗੱਲ ਕਹਿ ਰਿਹਾ, ਜਿੰਨੇ ਕੁ ਪੈਸੇ ਫਿਲਮ ਐਮਰਜੈਂਸੀ ਐਮਰਜੈਂਸੀ ਦਾ ਵਿਰੋਧ ਕਰਨ ਲਈ ਸਿੱਖ ਸੰਗਠਨਾਂ ਨੂੰ ਮਿਲੇ ਆ, ਉਹਨੇ ਪੈਸੇ ਫਿਲਮ ਸ਼ਾਹਕੋਟ ਦੇ ਵਿਰੋਧ ਲਈ ਮੇਰੇ ਘਰ ਪਹੁੰਚਾ ਦਿੱਤੇ ਗਏ ਨੇ। ਬਸ ਜਿੰਨੇ ਉਹਨਾਂ ਦੇ ਘਰੇ ਪਹੁੰਚਾਏ ਨੇ।
ਕਿੰਨੇ ਕੁ ਪਹੁੰਚਾ ਦਿੱਤੇ ਜੀ? ਉਹ ਤਾਂ ਤਾਂ ਵਿਰੋਧ ਕਰ ਰਹੇ ਕਿ ਪੰਜਾਬ 'ਚ ਮਾਹੌਲ ਖਰਾਬ ਹੋਏਗਾ, ਤੁਸੀਂ ਤਾਂ ਪਾਕਿਸਤਾਨ ਨੂੰ ਲੈ ਕੇ ਇੱਥੇ ਵਿਰੋਧ ਛੇੜੀ ਬੈਠੇ।
ਮੈਂ ਜਿਹੜੀ ਗੱਲ ਮੈਂ ਜਿਹੜੀ ਗੱਲ ਕਰ ਰਿਹਾ, ਮੈਂ ਕਿਉਂ ਆਪਣੇ ਪੰਜਾਬ ਦਾ ਮਾਹੌਲ ਖਰਾਬ ਕਰਾਂ?
ਨਹੀਂ ਨਹੀਂ, ਤੁਸੀਂ ਆਖ ਰਹੇ ਹੋ ਨਾ।
ਮੇਰਾ ਪੰਜਾਬ ਸੁੱਖ ਉਹ ਸੁੱਖ ਸਮਰਿੱਧੀ ਖੁਸ਼ਹਾਲ ਰਵੇ, ਬ ਉਹ ਕਹਿੰਦੇ ਨਾ ਬਸਦਾ ਰਵੇ, ਫੁੱਲਦਾ ਰਵੇ, ਮੇਰਾ ਪੰਜਾਬ ਬਸਦਾ ਰਵੇ। ਮੇਰਾ ਪੰਜਾਬ ਦਾ ਕੀ, ਹਰ ਦੇਸ਼ ਦਾ ਨਾਗਰਿਕ ਇੱਥੇ ਬਸਦਾ ਫੁੱਲਦਾ ਰਵੇ। ਮਾਂ ਦੇ ਪਾਵਨ ਨਵਰਾਤਰੇ ਆ ਰਹੇ ਨੇ, ਮਾਂ ਸਭ ਨੂੰ ਆਸ਼ੀਰਵਾਦ ਦੇਵੇ। ਮੇਰਾ ਹਰ ਪੰਜਾਬੀ, ਹਰ ਮੇਰਾ ਦੇਸ਼ ਭਗਤ ਜਿਹੜਾ ਦੇਸ਼ ਪ੍ਰੇਮੀ ਹੈ, ਉਹਦੇ ਘਰ 'ਚ ਸੁੱਖ ਸਮਰਿੱਧੀ ਲੈ ਕੇ ਆਵੇ, ਆਪਣਾ ਆਸ਼ੀਰਵਾਦ ਰੱਖੇ।
ਅੱਛਾ, ਪੰਜਾਬ ਦੇ ਹਰ ਮੁੱਦੇ ਤੇ ਅਸੀਂ ਚਾਹੁੰਦੇ ਹਾਂ ਕਿ ਸ਼ਾਂਤੀ ਬਣੀ ਰਵੇ, ਮਾਹੌਲ ਨਾ ਖਰਾਬ ਹੋਵੇ।
ਮੈਂ ਤਾਂ ਸਾਫ਼ ਬਿਲਕੁਲ ਕਲੀਅਰ ਕਹਿਣਾ, ਮੈਂ ਤਾਂ ਸਾਫ਼ ਕਹਿਣਾ, ਪ੍ਰੇਮ ਪਾਕਿਸਤਾਨ ਨਾਲ ਆ ਨਾ, ਮੈਂ ਤਾਂ ਕਹਿੰਦਾ ਉਹ ਵੀ ਬੰਦਾ ਕਿਹੜਾ ਠੀਕ ਹੈ।
ਫਿਰ ਪ੍ਰੇਮ ਦੀ ਗੱਲ ਉੱਠੀ ਹੈ ਜੀ ਪਾਕਿਸਤਾਨ ਹਿੰਦੁਸਤਾਨ, ਉਹ ਤਾਂ ਫਿਰ ਸੰਨੀ ਦਿਓਲ ਦੀ ਫਿਲਮ 'ਚ ਵੀ ਹੋਇਆ ਜੀ, ਉਦੋਂ ਨਹੀਂ ਵਿਰੋਧ ਕੀਤਾ।
ਲੱਖਾਂ ਲੱਖਾਂ ਵੋਟਾਂ ਨੇ ਉਹਨੂੰ ਵੋਟ ਪਾ ਕੇ ਸਾਂਸਦ ਬਣਾਤਾ, ਉੱਥੇ ਨਲਕੇ ਫਿਲਮਾਂ 'ਚ ਹੀ ਪੱਟਦਾ ਰਿਹਾ, ਇੱਥੇ ਤਾਂ ਆਪ ਨਹੀਂ ਪਾਇਆ ਇੱਕ ਵਾਰੀ ਵੀ। ਜਿਨ੍ਹਾਂ ਲੋਕਾਂ ਨੇ ਤਨ ਮਨ ਧਨ ਲਾ ਕੇ ਉਹਨੂੰ ਜਿਤਾਇਆ, ਉਹਨਾਂ ਦਾ ਫੋਨ ਨਹੀਂ ਚੱਕਦਾ ਸੰਨੀ ਦਿਓਲ। ਇਹੋ ਜਿਹੇ ਬੰਦੇ ਦਾ ਕੀ ਕਰਨਾ ਆਪਾਂ? ਉਹ ਨਲਕਾ ਫਿਲਮਾਂ 'ਚ ਹੀ ਪੱਟ ਸਕਦਾ ਸੀ, ਸਿਰਫ ਉਹਨੇ ਟੀ ਆਰ ਪੀ ਲੈਣੀ ਸੀ ਤਾਂ ਨਲਕਾ ਪੱਟ ਲਿਆ। ਇੱਥੇ ਕਹਿੰਦੇ ਟੂਟੀ ਵੀ ਨਹੀਂ ਲਾ ਪਾਇਆ, ਨਲਕਾ ਛੱਡੋ ਟੂਟੀ ਵੀ ਨਹੀਂ ਲਾ ਪਾਇਆ ਉਹ ਗੁਰਦਾਸਪੁਰ 'ਚ।
ਇਹੀ ਸਵਾਲ ਮੈਂ ਜਿੱਥੋਂ ਤੱਕ ਸਾਨੂੰ ਸਾਨੂੰ ਲੱਗਦਾ ਇਸ ਵਾਰ ਲੋਕੀ ਵੀ ਕਹਿਣਗੇ ਤੁਸੀਂ ਟੀ ਆਰ ਪੀ ਲਈ ਕਰ ਰਹੇ ਹੋ।
ਗੁਰਦਾਸ ਗੁਰਦਾਸਪੁਰ ਦੇ ਵਿੱਚ ਇੱਕ ਟੂਟੀ ਵੀ ਨਹੀਂ ਲਾ ਪਾਇਆ। ਟੂਟੀ ਸਮਝਦੇ? ਟੂਟੀ ਇੱਕ ਜਿਹੜੀ ਸੌ ਰੁਪਏ ਟੂਟੀ ਹੁੰਦੀ, ਉਹ ਵੀ ਨਹੀਂ ਲਾ ਪਾਇਆ ਬੰਦਾ।
ਚਲੋ ਉਹ ਉਹ ਗੱਲ ਅਸੀਂ ਕਹਿੰਦੇ ਹਾਂ ਕਿ ਜੇਕਰ ਤੁਸੀਂ ਉਸ ਦਾ ਵਿਰੋਧ ਕਰਦੇ ਹੋ ਪ੍ਰੇਮ ਦਾ, ਗਦਰ ਫਿਲਮ ਦੇ ਵਿੱਚ ਜੋ ਹੋਇਆ, ਉਦੋਂ ਅਸੀਂ ਕਿਉਂ ਨਹੀਂ ਅੱਗੇ ਆ ਕੇ ਇਹ ਚੀਜ਼ਾਂ ਕਹੀਆਂ?
ਮੇਰਾ ਹੁਣ ਮਨ ਕੀਤਾ ਮੈਂ ਵਿਰੋਧ ਕਰਤਾ ਹੀ, ਮੇਰੇ ਭਾਵ ਹੁਣ ਜਗੇ ਨਾ, ਮੈਂ ਉੱਠਿਆ ਹੀ ਹੁਣ ਨਾ, ਮੈਂ ਆਪਣੇ ਨੂੰ ਲੇਟ ਸਮਝ ਆ ਗਈ ਨਾ ਮੈਨੂੰ।
ਲੇਟ ਸਮਝ ਲੱਗੀ ਹੈ ਜੀ।
ਇਹ ਜਦੋਂ ਸੰਨੀ ਦਿਓਲ ਸਾਂਸਦ ਬਣੇ ਕੇ ਆਇਆ ਨਾ, ਮੈਂ ਉਹ ਤੋਂ ਬੜਾ ਪ੍ਰਭਾਵਿਤ ਸੀਗਾ ਵੀ ਨਹੀਂ ਯਾਰ ਫਿਲਮ ਗਦਰ ਦੇਖੀ, ਬੜਾ ਦੇਸ਼ ਭਗਤ ਆਦਮੀ ਹੈ। ਜਦੋਂ ਸਾਂਸਦ ਬਣ ਕੇ ਆਇਆ ਨਾ, ਉਦੋਂ ਮੈਨੂੰ ਪਤਾ ਲੱਗਿਆ ਸਿਰਫ ਫਿਲਮਾਂ 'ਚ ਹੀ ਨਹੀਂ ਦੇਸ਼ ਭਗਤੀ ਹੁੰਦੀ ਹੈ, ਇਹਨਾਂ ਦਾ ਮਕਸਦ ਸਿਰਫ ਪੈਸਾ ਕਮਾਉਣਾ।
ਅੱਛਾ, ਜੇਕਰ ਫਿਲਮ ਦੇ ਵਿੱਚ ਹਿੰਦੁਸਤਾਨ ਦੀ ਗੱਲ ਕੀਤੀ ਜਾਂਦੀ ਹੈ ਦੇਸ਼ ਭਗਤੀ ਹੈ, ਪਰ ਕਿਸੇ ਪਾਕਿਸਤਾਨ ਦੀ ਧੀ ਨਾਲ ਵਿਆਹ ਕਰਾ ਕੇ ਇੱਥੇ ਲਿਆਂਦਾ ਜਾਂਦਾ ਉਹ ਦੇਸ਼ ਭਗਤੀ ਹੈ, ਪਰ ਜੇਕਰ ਕੋਈ ਹਿੰਦੁਸਤਾਨ ਦਾ ਵਿਅਕਤੀ ਉੱਧਰ ਜਾ ਕੇ ਪਿਆਰ ਕਰਨਾ ਚਾਹੁੰਦਾ ਤਾਂ ਉਹ ਅੱਤਵਾਦੀ ਹੈ ਜੀ।
ਮੈਂ ਅੱਤਵਾਦੀ ਨਹੀਂ ਕਹਿ ਰਿਹਾ, ਮੈਂ ਤਾਂ ਇਹ ਕਹਿ ਰਿਹਾ ਅਸਲ ਕਹਾਣੀ ਕਹਿ ਰਹੇ ਨੇ ਫਿਲਮ ਦੀ, ਬੜੀ ਅਸਲ ਕਹਾਣੀ ਹੈ। ਮੈਂ ਤਾਂ ਕਹਿੰਦਾ ਹਰ ਫਿਲਮ 'ਚ ਜਿਹੜੀ ਮਰਜ਼ੀ ਫਿਲਮ ਬਣੇ, ਜੋ ਨਹੀਂ ਇਹ ਸ਼ਾਹਕੋਟ ਫਿਲਮ ਹੈ, ਕੋਈ ਗੁਰੂ ਰੰਧਾਵੇ ਦੀ ਫਿਲਮ ਹੈ, ਤਾਂ ਕਰਕੇ ਕਹਿੰਦਾ ਕਿਸੇ ਫਿਲਮ ਦੇ ਵਿੱਚ ਵੀ ਭਾਰਤ ਦੀ ਮੁਰਦਾਬਾਦ ਦੇ ਨਾਅਰੇਬਾਜ਼ੀ ਨਹੀਂ ਹੋਣੀ ਚਾਹੀਦੀ। ਮੈਂ ਤਾਂ ਕਹਿੰਦਾ ਅਸਲੀ ਦਿਖਾਣੀ ਹੈ ਦਿਖਾਣ ਨਾ, ਸੱਚ ਦਿਖਾਣਾ ਦਿਖਾਣ ਦਿਖਾਣ। ਸਾਡੀ ਤੇਰਾਂ ਪ੍ਰਤੀਸ਼ਤ ਆਬਾਦੀ ਪਾਕਿਸਤਾਨ 'ਚ ਸਾਡੀ ਕਿੱਥੇ ਗਈ, ਉਹ ਹਿੰਦੂ ਪਰਿਵਾਰ ਕਿੱਥੇ ਗਏ, ਉਹ ਸਿੱਖ ਪਰਿਵਾਰ ਸਾਡੇ ਕਿੱਥੇ ਗਏ? ਜਿੰਦਾ ਵੀ ਨੇ, ਜਾਂ ਮਾਰ ਦਿੱਤੇ ਗਏ ਨੇ ਜਿਹੜੇ ਆਜ਼ਾਦੀ ਤੋਂ ਬਾਅਦ ਉੱਥੇ ਰਹਿ ਗਏ ਸੀਗੇ।
ਅਸੀਂ ਗੱਲ ਕਰਦੇ ਹਾਂ ਤਾਂ ਹੁਣ ਜੇਕਰ ਹਾਲੇ ਵੀ ਫਿਲਮ ਲੱਗਦੀ ਹੈ, ਤੁਸੀਂ ਆਖਿਆ ਜਿਵੇਂ ਕੰਗਨਾ ਰਣੌਤ ਦੀ ਫਿਲਮ ਲੱਗਣੀ ਚਾਹੀਦੀ ਹੈ, ਜਿਸ ਨੇ ਦੇਖਣੀ ਆ ਦੇਖੇ, ਜਿਸ ਨੇ ਨਹੀਂ ਦੇਖਣੀ ਨਾ ਦੇਖੇ, ਇੱਥੇ ਵੀ ਇੱਥੇ ਵੀ ਉਹੀ ਚੀਜ਼ ਹੋ ਸਕਦੀ ਹੈ ਜੀ।
ਮੈਂ ਤਾਂ ਉਹ ਵੀ ਕਹਿੰਦਾ ਲੱਗਣੀ ਚਾਹੀਦੀ ਹੈ ਜਿਹੜੀ ਜਿਹੜੀ ਤੁਸੀਂ ਖਾਲੜਾ ਸਾਹਿਬ ਵਾਲੀ ਕਹਿ ਰਹੇ, ਮੈਂ ਤਾਂ ਕਹਿੰਦਾ ਉਹ ਵੀ ਲੱਗਣੀ ਚਾਹੀਦੀ ਹੈ। ਇਤਰਾਜ਼ ਕਿਉਂ? ਲੱਗ ਜਾਵੇ, ਕੀ ਫਰਕ ਪੈਂਦਾ?
ਫਰਕ ਨਹੀਂ ਪੈਂਦਾ?
ਕੁਝ ਨਹੀਂ ਪੈਂਦਾ।
ਲੱਗਦਾ ਨਹੀਂ ਸਾਡਾ ਪੰਜਾਬ ਅਸਲੀਆਂ ਚੀਜ਼ਾਂ ਦੇਖੇਗਾ ਅੱਜ?
ਦਿਖਾ ਦਿਓ ਫਿਰ, ਮੈਨੂੰ ਦਿਖਾ ਨਹੀਂ ਚਾਹੀਦੀਆਂ। ਇਹ ਵੀ ਦਿਖਾਉਣਾ ਚਾਹੀਦਾ ਵੀ ਸਾਡੇ ਇੱਥੇ ਅੱਤਵਾਦ ਕਿਹਦੀ ਦੇਣ ਸੀ, ਉਹ ਵੀ ਦਿਖਾਉਣਾ ਚਾਹੀਦਾ।
ਨਹੀਂ, ਉਹ ਤਾਂ ਜੀ ਹੁਣ ਵਿਦੇਸ਼ਾਂ ਦੀ ਅਦਾਲਤਾਂ ਨੇ ਵੀ ਕਹਿ ਦਿੱਤਾ ਕਿ ਉਹ ਅੱਤਵਾਦ ਸੀਗਾ ਹੀ ਨਹੀਂ।
ਆਪਰੇਸ਼ਨ ਬਲੂ ਸਟਾਰ ਕਿਉਂ ਕਰਨਾ ਪਿਆ, ਉਹ ਵੀ ਦਿਖਾਉਣਾ। ਆਪਰੇਸ਼ਨ ਬਲੂ ਸਟਾਰ ਵੀ ਦਿਖਾਉਣਾ ਚਾਹੀਦਾ, ਉਹ ਕਿਉਂ ਕਰਨਾ ਪਿਆ ਉਹ ਵੀ ਦਿਖਾਉਣਾ ਚਾਹੀਦਾ।
ਅਦਾਲਤਾਂ ਨੂੰ ਮੰਨਦੇ ਹੋ ਜੀ?
ਬਿਲਕੁਲ ਅਦਾਲਤ।
ਵਿਦੇਸ਼ਾਂ ਦੀ ਅਦਾਲਤਾਂ ਨੇ ਅਦਾਲਤਾਂ ਨੇ ਵੀ ਕਹਿ ਦਿੱਤਾ ਕਿ ਉਹ ਅੱਤਵਾਦ ਨਹੀਂ ਸੀ।
ਆਪਾਂ ਕਿੱਥੇ ਰਹਿੰਦੇ ਹਾਂ?
ਜੀ ਅਸੀਂ ਹਿੰਦੁਸਤਾਨ 'ਚ ਰਹਿੰਦੇ ਹਾਂ।
ਤੁਸੀਂ ਵਿਦੇਸ਼ਾਂ ਦੀ ਗੱਲ ਕੀਤੀ ਨਾ, ਮੈਂ ਕਿਹਾ ਸ਼ਾਇਦ ਕਿਤੇ ਵਿਦੇਸ਼ ਤੋਂ ਆਏ ਹੋ ਸ਼ਾਇਦ ਤੁਸੀਂ।
ਨਹੀਂ ਨਹੀਂ, ਤੁਸੀਂ ਵੀ ਫਿਰ ਪਾਕਿਸਤਾਨ ਦੀ ਗੱਲ ਕੀਤੀ, ਅਸੀਂ ਵੀ ਕਹਿੰਦੇ ਹਾਂ ਤੁਸੀਂ ਪਾਕਿਸਤਾਨ 'ਚ ਨਾ ਰਹਿੰਦੇ ਹੋ ਜੀ।
ਮੈਂ ਤਾਂ ਕਹਿੰਦਾ ਭਾਰਤ ਮੇਰਾ ਬਸਦਾ ਰਵੇ, ਮੇਰੇ ਭਾਰਤ ਦਾ ਹਰ ਨਾਗਰਿਕ ਖੁਸ਼ਹਾਲ ਰਵੇ, ਪਰਮਾਤਮਾ ਉਹਨਾਂ ਤੇ ਆਸ਼ੀਰਵਾਦ ਬਣਾਏ ਰੱਖੇ। ਮੇਰਾ ਇੱਕੋ ਇੱਕ ਮਕਸਦ।
ਜੇ ਹਲੇ ਵੀ ਫਿਲਮ ਲੱਗਦੀ ਹੈ, ਕਿਸ ਤਰੀਕੇ ਵਿਰੋਧ ਕਰੋਗੇ ਜੀ?
ਬਿਲਕੁਲ ਫਿਲਮ ਦੇ ਥੀਏਟਰ ਦੇ ਅੰਦਰ ਵੜ ਕੇ ਵਿਰੋਧ ਕੀਤਾ ਜਾਏਗਾ, ਫਿਲਮ ਬੰਦ ਕਰਾਈ ਜਾਏਗੀ।
ਤੇ ਪੰਜਾਬ ਭਰ ਦੇ ਵਿੱਚ ਵਿਰੋਧ ਹੋਏਗਾ ਜਾਂ ਕਿਸ ਤਰੀਕੇ ਹੋਏਗਾ?
ਬਿਲਕੁਲ, ਮੈਂ ਪੰਜਾਬ ਦੇ ਮੇਨ ਮੇਨ ਸ਼ਹਿਰਾਂ ਦੇ ਵਿੱਚ ਫਿਲਮਾਂ ਦੇ ਥੀਏਟਰਾਂ 'ਚ ਵੜ ਕੇ ਇਹਦਾ ਵਿਰੋਧ ਕੀਤਾ ਜਾਏਗਾ ਤੇ ਫਿਲਮ ਬੰਦ ਕਰਾਈ ਜਾਏਗੀ।
ਤੇ ਜਿਹੜੀ ਵਿਦੇਸ਼ਾਂ ਤੱਕ ਲੱਗ ਰਹੀ ਹੈ ਜਾਂ ਪਰ ਪੰਜਾਬ ਤੋਂ ਬਾਹਰ ਲੱਗ ਰਹੀ ਹੈ, ਉਸ ਦਾ ਵਿਰੋਧ ਕਿਵੇਂ ਹੋਏਗਾ ਜਾਂ ਉੱਥੇ ਲੋਕ ਦੇਖ ਸਕਦੇ ਆ, ਸਿਰਫ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ?
ਮੈਂ ਜਿੱਥੇ ਤੱਕ ਮੇਰੀ ਸਮਰੱਥਾ, ਮੈਂ ਉੱਥੇ ਤੱਕ ਫਿਲਮ ਬੰਦ ਕਰਾਉਣ ਦਾ ਪ੍ਰਯਾਸ ਕਰੂੰਗਾ।
ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਇਹ ਵਿਸ਼ੇਸ਼ ਐਸੇ ਮੁੱਦੇ ਸੀਗੇ ਜੋ ਅਕਸਰ ਲੋਕ ਕਮੈਂਟਾਂ ਦੇ ਵਿੱਚ ਪੁੱਛਦੇ ਆ। ਇਹ ਪੋਸਟਰ ਜਿਹੜੇ ਆ ਪਾੜੇ ਆ ਚੱਲਦੀ ਇੰਟਰਵਿਊ ਦੇ ਵਿੱਚ, ਕਾਰਨ ਸਿਰਫ ਇਹੀ ਹੈ ਕਿ ਇਸ ਦੇ ਵਿੱਚ ਜਿਹੜਾ ਪ੍ਰੇਮ ਦਿਖਾਇਆ ਗਿਆ, ਪਰ ਪ੍ਰੇਮ ਦੀ ਗੱਲ ਕਰਦੇ ਆ ਤਾਂ ਸ਼ਾਇਦ ਉਹ ਗਦਰ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਸੀਗਾ ਜਾਂ ਐਸੀਆਂ ਪੰਜਾਬ ਦੀਆਂ ਗੱਲਾਂ ਕਰਦੇ ਆ, ਕਿਉਂਕਿ ਇਹਨਾਂ ਨੇ ਇਹ ਗੱਲ ਆਖੀ ਹੈ ਕਿ ਜੇਕਰ ਪ੍ਰਧਾਨ ਮੰਤਰੀ ਹੁਣਾਂ ਨੇ ਆਖਿਆ ਕਿ ਜੇਕਰ ਪਾਕਿਸਤਾਨ ਨਾਲ ਹਿੰਦੁਸਤਾਨ ਦੇ ਕਿਤੇ ਨਾ ਕਿਤੇ ਲਿੰਕ ਰਹਿਣਗੇ, ਰਿਲੇਸ਼ਨ ਰਹਿਣਗੇ, ਤਾਂ ਅੱਤਵਾਦ ਜ਼ਰੂਰ ਹੋਏਗਾ। ਸੋ ਉਸ ਨੂੰ ਖਤਮ ਕਰਨ ਦੇ ਲਈ ਸਾਨੂੰ ਇਹ ਚੀਜ਼ਾਂ ਕਰਨੀਆਂ ਪੈਣਗੀਆਂ। ਪਰ ਗੱਲ ਇਹ ਹੈ, ਜਦ ਬਾਰਡਰਾਂ ਰਾਹੀਂ ਜਾਂ ਕਹਿ ਲਈਏ ਤਾਂ ਰਾਵੀ ਦਰਿਆ ਰਾਹੀਂ ਵੱਡਾ ਵੱਡਾ ਨਸ਼ਾ ਆਉਂਦਾ ਹੈ, ਉਦੋਂ ਕਿਉਂ ਨਹੀਂ ਅਸੀਂ ਗੱਲ ਚੱਕਦੇ? ਚਾਹੇ ਉਹ ਕੋਈ ਵੀ ਸੰਗਠਨ ਹੈ, ਚਾਹੇ ਉਹ ਸਿੱਖ ਸੰਗਠਨ ਹੈ, ਚਾਹੇ ਉਹ ਹਿੰਦੂ ਸੰਗਠਨ ਹੈ, ਗੱਲ ਸਾਨੂੰ ਪੰਜਾਬ ਦੀ ਕਰਨੀ ਚਾਹੀਦੀ ਹੈ, ਨਾ ਕਿ ਇਸ ਫਿਲਮਾਂ ਦੇ ਉੱਤੇ ਜਿਸ ਨਾਲ ਸਾਡਾ ਪੰਜਾਬ ਦਾ ਮਾਹੌਲ ਖਰਾਬ ਹੋਵੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਅੰਮ੍ਰਿਤਸਰ ਆਵਾਜ਼ ਦੇ ਲਈ ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।